ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 2/9/2025 ਨੂੰ ਪਿੰਡ ਸਤਰਾਣੇ ਦੀ ਹੱਦ ਤੇ ਘੱਗਰ ਦੀ ਲੀਕਿੰਗ ਹੋਈ ਹੈ। ਉਹ ਲੀਕਿੰਗ ਨੂੰ ਨੌਜਵਾਨ ਵੀਰ ਸਾਂਭ ਕੇ ਗੱਟੇ ਲਾ ਰਹੇ ਨੇ, ਕਿਉਂਕਿ ਉਹ ਗੱਟਿਆਂ ਨਾਲ ਪਿੱਛੋਂ ਉੱਚਾ ਹੋ ਜਾਊਗਾ, ਉਸ ਕਰਕੇ ਵੀ ਪਾਣੀ ਦੀ ਲੀਕਿੰਗ ਬੰਦ ਹੋ ਜਾਏਗੀ। ਜੋ ਕਿ ਨਵਾਂ ਗਾਉਂ, ਹੋਤੀਪੁਰ, ਗੁਲਾੜ, ਜੋਗੇ ਵਾਲਾ, ਨਾਈ ਵਾਲਾ ਤੇ ਸਤਰਾਣੇ ਦੇ ਕੁਝ ਵੀਰ ਨੇ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ, ਕਿਉਂ ਪਾਣੀ ਦੀ ਲੀਕਿੰਗ ਹੋਣ ਕਰਕੇ ਇੱਥੋਂ ਖੁੱਡ ਬਹੁਤ ਜ਼ਿਆਦਾ ਤਗੜੀ ਡੂੰਘਾਈ ਚੋਂ ਆ ਰਹੀ ਹੈ। ਇਹਨੂੰ ਵਲ ਕੇ ਬੰਨ੍ਹਿਆ ਜਾ ਰਿਹਾ ਹੈ। ਨੌਜਵਾਨ ਵੀਰਾਂ ਦੇ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ, ਕਿਉਂਕਿ ਅੰਦਰਲੇ ਪਾਸੇ ਵੀ ਥੈਲੇ ਲਾਏ ਨੇ ਤੇ ਬਾਹਰਲੇ ਪਾਸੇ ਵੀ ਲਾ ਰਹੇ ਨੇ। ਆਹ ਦੇਖੋ, ਅੰਦਰਲੇ ਪਾਸਿਓਂ ਖੁੱਡ ਪਈ ਹੈ। ਆਹ ਦੇਖੋ, ਆਹ ਚੀਜ਼ ਅੱਗੇ ਪਾਣੀ ਲੀਕ ਹੋ ਗਿਆ, ਇਹ ਬੰਨ੍ਹਣ ਡਏ ਨੇ ਪਿੰਡ ਸਤਰਾਣੇ ਦੀ ਹੱਦ ਤੇ ਵੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।